ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਜਿਹੜੇ ਛੱਤ ਤੇ ਮੇਰੇ ਫਰੂਟ ਪਲਾਂਟ ਲੱਗੇ ਹੋਏ ਸੀ ਪੋਟ ਦੇ ਵਿੱਚ ਕੁਛ, ਉਹ ਮੈਂ ਚੱਕ ਕੇ ਤੇ ਥੱਲੇ ਲੈ ਆਈ ਆ ਜ਼ਮੀਨ ਤੇ। ਬਾਹਰ ਆਪਣੇ ਕੋਲ ਛੋਟਾ ਜਿਹਾ ਇੱਕ ਪਲੋਟ ਆ, ਉਹਦੇ ਵਿੱਚ ਮੈਂ ਰੱਖ ਦਿੱਤੇ ਆ, ਕਿਉਂਕਿ ਮੇਰੇ ਕੋਲ ਨਾ ਰੋਜ਼ ਛੱਤ ਤੇ ਚੜ੍ਹਿਆ ਨਹੀਂ ਸੀ ਜਾਂਦਾ ਤੇ ਕੁਛ ਮੇਰੇ ਪਲਾਂਟ ਇਸ ਕਰਕੇ ਸੁੱਕ ਵੀ ਗਏ, ਕਿਉਂਕਿ ਛੱਤ ਤੇ ਇੰਨੀ ਵਾਰੀ ਚੜ੍ਹਿਆ ਨਹੀਂ ਜਾਂਦਾ ਤੇ ਕਈ ਵਾਰੀ ਪਾਣੀ ਨਹੀਂ ਦੇ ਹੁੰਦਾ ਤੇ ਸਪਰੇਅ ਤਾਂ ਬਿਲਕੁਲ ਹੀ ਨਹੀਂ ਸੀ ਕੀਤੀ ਜਦੋਂ ਦੀ ਛੱਤ ਤੇ ਰੱਖੇ ਹੋਏ ਸੀਗੇ, ਸਾਲ ਹੀ ਹੋ ਗਿਆ ਸੀ। ਇਸ ਕਰਕੇ ਮੈਂ ਅੱਜ ਸਾਰੀ ਦਿਹਾੜੀ ਲਾਈ ਆ ਤੇ ਮੈਂ ਚੱਕ ਕੇ ਤੇ ਜਿਹੜੇ ਉਹ ਸਾਰੇ ਆਪਣੇ ਪਲਾਂਟ ਆ ਉਹ ਥੱਲੇ ਲੈ ਆਈ ਆ। ਤੇ 107 ਜਿਹੜੇ ਆ ਉਹ ਗਮਲੇ ਆ ਮੇਰੇ ਕੋਲ। ਇਹ ਮੈਂ ਸਾਰੇ ਤੁਹਾਨੂੰ ਆਪਾਂ ਦਿਖਾਨੀ ਆ। ਇਹ ਵਾਲਾ ਨਿੰਬੂ ਦਾ ਪਲਾਂਟ ਹੈ ਮੇਰਾ, ਹਜੇ ਲਾਗੇ ਸਫਾਈ ਵਗੈਰਾ ਕਰਨ ਵਾਲੀ ਆ ਕਿਉਂਕਿ ਘਾਹ ਬਹੁਤ ਉੱਗਾ ਹੋਇਆ। ਇਹ ਦੇਖੋ, ਇਹ ਸਾਰੇ ਜਿਹੜੇ ਗਮਲੇ ਇੱਧਰ ਪਏ ਨੇ, ਹਜੇ ਇੱਦਾਂ ਹੀ ਖਿਲਰੇ ਖੁਲਰੇ ਪਏ ਆ ਸਾਰੇ। ਫਿਰ ਮੈਂ ਇਹਨਾਂ ਨੂੰ ਕਰੂੰਗੀ ਸਾਰਿਆਂ ਨੂੰ ਇੱਕ ਜਗ੍ਹਾ ਤੇ। ਅੱਜ ਮੈਂ ਤੁਹਾਨੂੰ ਸਿਰਫ ਇਹਨਾਂ ਦਾ ਜਿਹੜਾ ਇੱਕ ਵਾਰੀ ਦਿਖਾਉਣ ਲੱਗੀ ਆ। ਇਹ ਮੇਰੇ ਕੋਲ ਵੱਡੇ ਡਰਮ ਦੇ ਵਿੱਚ ਜਿਹੜਾ ਲੱਗਾ ਹੋਇਆ ਹੈ ਮੈਂਗੋ ਦਾ ਪਲਾਂਟ, ਇਹ ਆਲ ਟਾਈਮ ਜਿਹੜਾ ਮੈਂਗੋ ਆ। ਇਹ 3 ਸਾਲ ਦਾ ਮੇਰਾ ਜਿਹੜਾ ਵਾ, ਇਹ ਪਹਿਲਾਂ ਵੀ ਨੀਚੇ ਪਿਆ ਸੀ, ਇਹ ਛੱਤ ਤੇ ਨਹੀਂ ਸੀ ਪਿਆ, ਇਹ ਪਹਿਲਾਂ ਵੀ ਬਾਹਰ ਹੀ ਇੱਦਾਂ ਪਿਆ ਸੀਗਾ। ਇਹ ਦੋਨੇ ਜਿਹੜੇ ਆ ਨੀਲੇ ਡਰਮ ਦੇ ਵਿੱਚ ਲੱਗੇ ਹੋਏ, ਪਹਿਲਾਂ ਹੀ ਥੱਲੇ ਪਏ ਸੀ, ਇਹਨਾਂ ਨੂੰ 3-4 ਸਾਲ ਹੋ ਗਏ ਇੱਥੇ ਹੀ ਪਏ ਆ ਇਹ। ਤੇ ਇਹਦੀ ਹਾਈਟ ਲਗਭਗ 4 4.5 ਫੁੱਟ ਦੇ ਕਰੀਬ ਹੋ ਗਈ ਆ। ਤੇ ਇੱਧਰ ਵੀ ਸਾਰੇ ਜਿਹੜੇ ਆ ਉਹ ਗਮਲੇ ਹੀ ਆ, ਕਿਉਂਕਿ ਹਲੇ ਮੌਸਮ ਜਿਹੜਾ ਪੱਤਝੜ ਦਾ ਚੱਲ ਰਿਹਾ ਆ, ਇਸ ਕਰਕੇ ਜਿਹੜੇ ਗਮਲੇ ਉਹ ਸਾਰੇ ਇਸ ਤਰ੍ਹਾਂ ਡਰਾਈ ਜਿਹੇ ਹੋਏ ਆ। ਇਹ ਮੇਰਾ ਚੀਕੂ ਦਾ ਪਲਾਂਟ ਆ। ਇੱਧਰ ਜਿਹੜੇ ਸਾਰੇ ਲਗਭਗ ਸਾਰੇ ਹੀ ਮੇਰੇ ਕੋਲ ਫਰੂਟ ਪਲਾਂਟ ਹੈਗੇ ਆ, ਮੈਨੂੰ ਲੱਗਦਾ 10-12 ਕਰੀਬ ਜਿਹੜੇ ਆ ਮੈਂਗੋ ਦੇ ਪਲਾਂਟ ਨੇ, ਅਲੱਗ-ਅਲੱਗ ਵੈਰਾਈਟੀਆਂ ਆ ਉਹਦੇ ਵਿੱਚ। ਇਹ ਇੱਧਰ ਜਿਹੜਾ ਬਨਾਨਾ ਮੈਂਗੋ ਆ, ਇਹਦੇ ਪੱਤੇ ਇਸ ਤਰ੍ਹਾਂ ਫੋਲਡ ਜਿਹੇ ਹੋਏ ਹੁੰਦੇ ਆ ਸਾਈਡਾਂ ਨੂੰ, ਇਹਦੀ ਪਹਿਚਾਣ ਹੀ ਇਹ ਆ। ਇਹ ਦੁਸ਼ਹਿਰੀ ਮੈਂਗੋ ਦਾ ਪਲਾਂਟ ਹੈ। ਇਹ ਹੈਗਾ ਆਪਣਾ ਅਨਾਰ ਦਾ ਪਲਾਂਟ। ਇਹ ਫਿੰਗਰ ਲੈਮਨ ਹੈ ਜਿਹੜਾ ਵੱਡੇ ਗਮਲੇ ਦੇ ਵਿੱਚ ਲੱਗਾ ਹੋਇਆ ਫਿੰਗਰ ਲੈਮਨ। ਤੇ ਹੁਣ ਮੈਂ ਇੱਥੋਂ ਹੀ ਵੀਡੀਓ ਬਣਾਇਆ ਕਰੂੰਗੀ ਅੱਗੇ ਤੋਂ, ਕਿ ਆਪਾਂ ਸਾਰੇ ਹੁਣ ਚੱਕ ਕੇ ਥੱਲੇ ਲੈ ਆਉਂਦੇ ਆ ਤਾਂ ਹੁਣ ਇਹਨਾਂ ਦੀ ਹਾਲਤ ਵੀ ਜਿਹੜੀ ਉਹ ਸੁਧਰ ਜਾਣੀ ਆ, ਕਿਉਂਕਿ ਇੱਥੇ ਮੈਂ ਪਾਣੀ ਵੀ ਲਗਾਤਾਰ ਇਹਨਾਂ ਨੂੰ ਦਊਂਗੀ ਤੇ ਦਵਾ ਸਪਰੇਅ ਵਗੈਰਾ ਵੀ ਕੋਈ ਜਿਹੜੀ ਕਰਨ ਵਾਲੀ ਹੋਏਗੀ ਉਹ ਵੀ ਕਰ ਦਿਆ ਕਰਨੀ। ਕਿ ਛੱਤ ਤੇ ਇੰਨੀ ਵਾਰੀ ਚੜ੍ਹਨਾ ਬੜਾ ਔਖਾ ਸੀ, ਟਾਈਮ ਨਹੀਂ ਇੰਨਾ ਮਿਲਦਾ, ਕਿਉਂਕਿ ਬਾਹਰ ਵੀ ਕਾਫੀ ਫਰੂਟ ਪਲਾਂਟ ਇੱਧਰ ਦੇਖੋ ਲੱਗੇ ਹੋਏ ਆ, ਕਿਉਂਕਿ ਉਹਨਾਂ ਨੂੰ ਪਾਣੀ ਦੇਣ ਦੇ ਵਿੱਚ ਹੀ ਜਿਹੜਾ ਟਾਈਮ ਆ ਉਹ ਮੇਰਾ ਸਾਰਾ ਨਿਕਲ ਜਾਂਦਾ ਸੀ। ਰੋਜ਼ ਹੀ ਲਗਭਗ 10-12 ਬੂਟਿਆਂ ਨੂੰ ਮੈਂ ਪਾਣੀ ਦਿੰਦੀ ਹੁੰਦੀ ਆ ਤੇ ਹਫ਼ਤੇ ਕੁ ਬਾਅਦ ਜਿਹੜੀ ਉਹ ਸਾਰਿਆਂ ਦੀ ਵਾਰੀ ਆਉਂਦੀ ਆ। ਇੱਧਰ ਇਹ ਦੇਖੋ, ਇਹ ਚੀਕੂ ਦਾ ਪਲਾਂਟ ਲਗਭਗ 10 ਸਾਲ ਤੋਂ ਉੱਪਰ ਇਹਦੀ ਏਜ ਹੋ ਚੁੱਕੀ ਆ। ਇੱਧਰ ਆਪਣੇ ਡਰੈਗਨ ਫਰੂਟ ਲੱਗੇ ਹੋਏ ਆ। ਇਹ ਤਾਇਵਾਨ ਪਿੰਕ ਜਿਹੜਾ ਗੁਆਵਾ, ਇਹ 1 kg ਦਾ ਜਿਹੜਾ ਗੁਆਵਾ ਆ, 1 kg ਅਮਰੂਦ ਜਿਹਨੂੰ ਕਹਿ ਦਿੰਦੇ ਆ। ਉਧਰ ਕੁਛ ਆਪਣੀਆਂ ਬੇਰੀਆਂ ਲੱਗੀਆਂ ਹੋਈਆਂ ਤੇ ਇੱਕ ਬੇਰੀ ਅੱਜ ਮੇਰੇ ਕੋਲ ਛੱਤ ਤੋਂ ਲਾਹੁਣ ਲੱਗੀ ਤੋਂ ਜਿਹੜਾ ਮੇਰਾ ਛੱਤ ਤੇ ਬੇਰੀ ਦਾ ਪਲਾਂਟ ਸੀ, ਉਹ ਮੇਰਾ ਅੱਜ ਬਿਲਕੁਲ ਮੁੱਢ ਤੋਂ ਹੀ ਟੁੱਟ ਗਿਆ। ਤੇ ਹੁਣ ਪਤਾ ਨਹੀਂ ਵੀ ਅੱਗੇ ਉਹਨੂੰ ਫਟਾਵ ਆਊਗਾ ਜਾਂ ਨਹੀਂ ਆਊਗਾ, ਚਲੋ ਬਿਲਕੁਲ ਹੀ ਜਿਹੜਾ ਉਹ ਮੁੱਢੋਂ ਹੀ ਟੁੱਟ ਗਿਆ। ਬੜਾ ਮਨ ਦੁਖੀ ਹੋਇਆ ਮੇਰਾ ਅੱਜ, ਕਿਉਂਕਿ ਉਹਦੇ ਬੇਰ ਜਿਹੜੇ ਆ ਬਹੁਤ ਜ਼ਿਆਦਾ ਮਿੱਠੇ ਸੀਗੇ। ਉਹ ਮੈਂ ਤੁਹਾਨੂੰ ਦਿਖਾਨੀ ਇੱਥੇ, ਜੇ ਗਮਲਾ ਇੱਥੇ ਹੀ ਪਿਆ ਹੋਇਆ ਤਾਂ ਲੱਭਣੇ ਬੜੇ ਮੁਸ਼ਕਲ ਹੋਏ ਆ, ਕਿਉਂਕਿ ਗਮਲੇ ਬਹੁਤ ਜ਼ਿਆਦਾ ਆ ਤਾਂ ਵਿੱਚੋਂ ਲੱਭਦੇ ਹੀ ਨਹੀਂ ਹੈਗੇ। ਮਿਲਿਆ ਨਹੀਂ ਮੈਨੂੰ, ਸ਼ਾਇਦ ਦੂਜੀ ਸਾਈਡ ਪਿਆ ਹੋਣਾ। ਤੇ ਉਹ ਬਿਲਕੁਲ 1 ਇੰਚ ਛੱਡ ਕੇ ਉੱਤੋਂ ਗ੍ਰਾਫਟਿੰਗ ਤੋਂ ਹੀ ਟੁੱਟ ਗਿਆ। ਇਹ ਮੇਰਾ ਐਵੋਕਾਡੋ ਦਾ ਪਲਾਂਟ ਆ, ਇਹ 1.5 ਸਾਲ ਦਾ ਹੋ ਚੁੱਕਾ ਆ ਤੇ ਹੁਣ ਮੈਂ ਇਹਨੂੰ ਜਿਹੜਾ ਉਹ ਪੋਟ ਦੇ ਵਿੱਚੋਂ ਕੱਢ ਕੇ ਤੇ ਮੈਂ ਇਹਨੂੰ ਥੱਲੇ ਲਗਾ ਦੇਣਾ ਆ। ਇਹ ਮੇਰਾ ਹੈਗਾ ਆਪਣਾ ਬੈਰੀ ਵਨ ਮਾਲਟੇ ਦਾ ਪਲਾਂਟ ਏ। ਇਹਨੂੰ ਮੈਂ ਵੱਡੀਆਂ ਬਾਲਟੀਆਂ ਲੈ ਕੇ ਉਹਨਾਂ ਦੇ ਵਿੱਚ ਹੁਣ ਲਗਾਉਂਗੀ, ਕਿਉਂਕਿ ਕਈ ਛੋਟੇ ਛੋਟੇ ਵਿੱਚ ਪੋਟ ਆ ਤੇ ਫਿਰ ਉਹਨਾਂ ਦੇ ਵਿੱਚ ਇਹਨਾਂ ਦੀ ਜਿਹੜੀ ਗਰੋਥ ਆ ਉਹ ਜ਼ਿਆਦਾ ਨਹੀਂ ਹੁੰਦੀ। ਤੇ ਹੁਣ ਇਹਨੂੰ ਮੈਂ, ਇਹ ਸਟਾਰ ਫਰੂਟ ਦਾ ਪਲਾਂਟ ਇੱਧਰ, ਇਹਦੇ ਪੱਤੇ ਦੇਖੋ ਅਮਰੂਦ ਦੇ ਜਿਹੜੇ ਬਿਲਕੁਲ ਰੈੱਡ ਕਲਰ ਦੇ ਇਸ ਤਰ੍ਹਾਂ ਹੋ ਚੁੱਕੇ ਆ। ਇਹ ਸੀ ਮੇਰੀ ਅੱਜ ਛੋਟੀ ਜਿਹੀ ਇੱਕ ਵੀਡੀਓ ਫਰੂਟ ਪਲਾਂਟ ਦੇ ਉੱਤੇ, ਕਿਉਂਕਿ ਮੈਂ ਫਰੂਟ ਪਲਾਂਟ ਸਿਰਫ ਇਸ ਕਰਕੇ ਲਗਾਏ ਆ, ਮੈਂ ਇੱਕ ਵਾਰ ਦੇਖਣਾ ਚਾਹੁੰਦੀ ਸੀ ਕਿ ਫਰੂਟ ਵਾਕਈ ਗਮਲਿਆਂ ਦੇ ਵਿੱਚ ਲੱਗ ਆਉਂਦੇ ਨੇ। ਕੁਛ ਮੈਂ ਬਾਲਟੀਆਂ 'ਚ ਲਗਾਏ ਆ, ਕੁਛ ਗਮਲਿਆਂ 'ਚ ਲਗਾਏ ਆ। ਵੈਸੇ ਮੈਂ ਥੱਲੇ ਸਾਰੇ, ਕਿਉਂਕਿ ਜ਼ਮੀਨ 'ਤੇ ਵੀ ਸਾਰੇ ਲਗਾਏ ਹੋਏ ਆ, ਤੇ ਇਹ ਤਾਂ ਸਿਰਫ ਇੱਕ ਚੈੱਕ ਕਰਨ ਨੂੰ ਲਗਾਏ ਆ ਵੀ ਗਮਲਿਆਂ ਦੇ ਵਿੱਚ ਆਪਣੀ ਜਿਹੜੀ ਫਰੂਟਿੰਗ ਆ ਉਹ ਕਿੰਨੀ ਕੁ ਆਉਂਦੀ ਆ, ਤੇ ਤਾਂ ਕਿ ਆਪਾਂ ਅੱਗੇ ਤੁਹਾਨੂੰ ਵੀ ਦੱਸ ਸਕੀਏ ਵੀ ਗਮਲਿਆਂ ਦੇ ਵਿੱਚ ਫਰੂਟ ਲੱਗਦਾ ਆ ਜਾਂ ਨਹੀਂ ਲੱਗਦਾ। ਕਿਉਂਕਿ ਸ਼ਹਿਰਾਂ 'ਚ ਜਿਹੜੇ ਮੇਰੇ ਭੈਣ ਭਰਾ ਰਹਿੰਦੇ ਆ, ਉਹਨਾਂ ਕੋਲ ਇੰਨੀ ਜ਼ਮੀਨ ਨਹੀਂ ਹੁੰਦੀ, ਉਹਨਾਂ ਕੋਲ ਸਿਰਫ ਇੱਕ ਹੀ ਜਰੀਆ ਹੁੰਦਾ ਵਾ ਕਿ ਉਹ ਗਮਲਿਆਂ ਦੇ ਵਿੱਚ ਹੀ ਲਗਾ ਸਕਦੇ ਆ। ਤੇ ਇਸ ਕਰਕੇ ਮੈਂ ਜਿਹੜੇ ਗਮਲਿਆਂ ਦੇ ਵਿੱਚ ਫਰੂਟ ਪਲਾਂਟ ਲਗਾਉਣ ਦੀ ਜਿਹੜੀ ਵੀਡੀਓ ਵਾ ਉਹ ਬਣਾਉਣੀਆਂ ਸ਼ੁਰੂ ਕੀਤੀਆਂ ਆ। ਤੇ ਇਹ ਮੈਂ ਕੁਛ ਇੱਦਾਂ ਲੈ ਕੇ ਆਈ ਸੀਗੀ ਜਿਹੜੇ ਮਿੱਠਾ ਫਰੂਟ ਇਹਨੂੰ ਕਿਹਾ ਜਾਂਦਾ ਹੈ, ਮਿੱਠੇ ਦਾ ਪਲਾਂਟ ਆ ਇਹ, ਤੇ ਇਹਨੂੰ ਆਪਾਂ ਜਿਹੜਾ ਉਹ ਕੱਲ੍ਹ ਲਗਾਵਾਂਗੇ। ਇਹ ਦੇਖੋ ਇੱਧਰ ਇੱਕ ਸਾਗ ਦੀ ਪਤਾ ਨਹੀਂ ਇਹ ਕਿਹੜੀ ਵੈਰਾਈਟੀ ਆ। ਇਹ ਦੇਖੋ ਤੁਸੀਂ, ਇਹ ਸਾਗ ਪਤਾ ਨਹੀਂ ਕਿਹੜੀ ਵੈਰਾਈਟੀ ਹੈ। ਇਹਦਾ ਜਿਹੜਾ ਪੱਤਾ ਆ ਉਹ ਵੀ 2-2 ਫੁੱਟ ਦਾ ਤੇ ਇਹਦਾ ਪੱਤਾ ਹੀ ਆ। ਕੈਮਰੇ ਦੇ ਵਿੱਚ ਐਡਾ ਵੱਡਾ ਨਹੀਂ ਦਿਖਾਈ ਦੇ ਰਿਹਾ, ਪਰ ਬਹੁਤ ਜ਼ਿਆਦਾ ਇਹਦੇ ਵੱਡੇ ਵੱਡੇ ਪੱਤੇ ਆ ਔਰ ਇਹਦਾ ਸਾਗ ਇੰਨਾ ਕੁ ਟੇਸਟੀ ਹੁੰਦਾ, ਬਹੁਤ ਜ਼ਿਆਦਾ ਮਿੱਠੀ ਜਿਹੜੀ ਇਹਦੀ ਆ ਉਹ ਗੰਦਲ ਹੁੰਦੀ ਆ। ਦੇਖੋ ਇਸ ਤਰ੍ਹਾਂ ਨਾ ਇਹਦੀ ਗੰਦਲ ਵੀ ਬਹੁਤ ਮੋਟੀ ਆ ਤੇ ਇਹਦਾ ਕਲਰ ਵੀ ਪੱਤਿਆਂ ਦਾ ਇੰਨਾ ਸੋਹਣਾ ਆ, ਮਤਲਬ ਦੇਖ ਕੇ ਨਾ ਮਨ ਖੁਸ਼ ਹੋ ਜਾਂਦਾ। ਦੇਖੋ ਇਹਦੇ ਪੱਤੇ ਤੁਸੀਂ ਕਿੰਨੇ ਜ਼ਿਆਦਾ ਸੋਹਣੇ ਆ। ਓਕੇ ਜੀ, ਤੁਹਾਡਾ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਥੇ ਆਪਾਂ ਵੀਡੀਓ ਦੀ ਜਿਹੜੀ ਉਹ ਸਮਾਪਤੀ ਕਰਦੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਆਪਾਂ ਵੀਡੀਓ ਲੈ ਕੇ ਪਲਾਂਟਸ ਦੇ ਉੱਤੇ ਆਉਂਦੇ ਰਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।